ਤੇਰੇ ਭਰੋਸੇ ਪਿਆਰੇ, ਮੈਂ ਲਾਡ ਲਡਾਇਆ।
ਮਹਾਰਾਜ ਜੀ ਦੇ ਕੀਰਤਨ ਦੇ ਵਿੱਚ ਜ਼ਿਕਰ ਆਂਦਾ ਹੈ, ਕਿਤਨਾ ਕੁ ਤੇਰਾ ਸ਼ੁਕਰਗੁਜ਼ਾਰਾਂ, ਕਿਤਨੀ ਕੁ ਸ਼ਾਬਾਸ਼ ਦੇਵਾਂ, ਮੈਂ ਕੰਗਲਾ ਸੁੱਖ ਪਾਤਸ਼ਾਹੀਆਂ ਦੇ ਤੇਰੇ ਦਿੱਤੇ ਲੇਵਾਂ। ਮੈਂ ਆਪ ਜੀ ਨਾਲ ਇੱਕ ਵੀਡੀਓ ਸ਼ੇਅਰ ਕਰ ਰਿਹਾ, ਜਿਸ ਵੀਡੀਓ ਵਿਚਕਾਰ ਇੱਕ ਇੰਜਣ ਉੱਪਰੋਂ ਥੱਲੇ ਗਿਰਿਆ, ਹੈਡਰ ਦੀ ਟੈਂਕੀ ਹੀ ਫਟ ਗਈ, ਪਰ ਤੱਤੀ ਵਾ ਨਹੀਂ ਲੱਗੀ। ਇਹ ਧੰਨ ਧੰਨ ਸਾਹਿਬ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਨਾਲ, ਬਾਬਾ ਜੀ ਦਾ ਮਿਹਰ ਸਦਕਾ, ਮਹਾਰਾਜ ਜੀ ਦੇ ਪਿਆਰ ਸਦਕਾ ਜਿਹੜੀ ਸੰਗਤਾਂ ਤੇ ਇਹ ਮਿਹਰ ਹੋਈ ਹੈ, ਸੱਚੇ ਪਾਤਸ਼ਾਹ ਇਵੇਂ ਮਿਹਰ ਬਣਾਈ ਰੱਖੇ। ਇਵੇਂ ਪਿਆਰ ਦਾ ਸਦਕਾ ਆਪ ਦਾ ਮਿਹਰ ਭਰਿਆ ਹੱਥ ਖਾਲਸਾ ਟਰੈਕਟਰ ਅਤੇ ਨਾਲ ਜਿੰਨੇ ਉਹਨਾਂ ਨਾਲ ਪਰਿਵਾਰ ਦੇ ਜਿਹੜੇ ਸੰਗਤਾਂ ਕੰਮ ਕਰਦੀਆਂ ਨੇ, ਉਹਨਾਂ ਤੇ ਮਿਹਰ ਭਰਿਆ ਹੱਥ ਰੱਖੇ ਬਾਬਾ ਜੀ। ਬੜੀ ਬਖਸ਼ਿਸ਼ ਹੈ। ਆਪ ਜੀ ਇਸ ਵੀਡੀਓ 'ਚ ਕਰ ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ।